ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀ, ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ ਰਾਤ ਨੂੰ, ਤੇ ਤਕਰੀਬਨ ਆਪਾਂ ਪਹੁੰਚ ਗਏ ਸੀਗੇ 4, 4:30 ਵਜੇ ਤੱਕ। ਤੇ ਉਸ ਤੋਂ ਬਾਅਦ 2 ਘੰਟੇ ਰੈਸਟ ਕਰਨ ਤੋਂ ਬਾਅਦ ਹੁਣ ਆਪਾਂ ਤਕਰੀਬਨ 7:30 ਵਜੇ ਇੱਥੋਂ ਜਿਹੜਾ ਰਵਾਨਾ ਹੋਣ ਲੱਗੇ ਹਾਂ। ਪਹਿਲਾਂ ਕੁਝ ਚਾਹ ਛਕਦੇ ਹਾਂ ਤੇ ਦਰਸ਼ਨ ਕਰਦੇ ਹਾਂ ਤੇ ਅੱਜ ਕਿੱਥੇ ਤੱਕ ਪਹੁੰਚ ਹੋਊਗਾ। ਦਰਸ਼ਨ ਕਰਕੇ ਆਪਾਂ ਆ ਗਏ ਜੀ ਦਰਬਾਰ ਸਾਹਿਬ ਦੇ, ਤੇ ਹੁਣ ਆਪਾਂ ਇੱਥੋਂ ਹੋਣ ਲੱਗੇ ਹਾਂ ਰਵਾਨਾ। ਸੰਗਤਾਂ ਖੜੀਆਂ ਸਾਡੀਆਂ, ਤੇ ਜਿਹੜਾ ਗਰਮੀ ਗਰਮੀ ਵਾਲਾ ਮੌਸਮ ਸੀਗਾ, ਇਸ ਲਈ ਅਸੀਂ ਰਾਤ ਕੱਢਤਾ ਸੀਗਾ ਪੂਰਾ। ਤੇ ਹੁਣ ਆਪਾਂ ਨੂੰ ਆਉਣੇ ਇੱਕਦਮ ਪਹਾੜ ਠੰਡੇ, ਤੇ ਇਹ ਜਿਹੜਾ ਰਸਤਾ ਹੈ ਉਰੋਂ ਤਕਰੀਬਨ 270-75 ਉਰੋਂ ਰਹਿ ਜਾਂਦਾ ਹੈ ਗੋਬਿੰਦ ਘਾਟ। ਤੇ ਦੇਖਾਂਗੇ ਅੱਜ ਪੂਰਾ ਗੋਬਿੰਦ ਘਾਟ ਤੱਕ ਹੀ ਜਾਵਾਂਗੇ। ਬਾਕੀ ਜੇ ਕੇਦਾਰਨਾਥ ਵਾਲੇ ਯਾਤਰੀ ਬਹੁਤ ਜਾ ਰਹੇ ਨੇ, ਟ੍ਰੈਫਿਕ ਜ਼ਿਆਦਾ ਹੋਈ ਤੇ ਆਪਾਂ ਨਗਰਾਸੂ ਰੁਕ ਜਾਂਗੇ। ਜੇ ਆਪਾਂ ਤਕਰੀਬਨ ਜੇ 2 ਕੁ ਵਜੇ ਤੱਕ ਨਗਰਾਸੂ ਪਹੁੰਚ ਗਏ ਤੇ ਉਸ ਤੋਂ ਬਾਅਦ ਆਪਾਂ ਗੋਬਿੰਦ ਘਾਟ ਲਈ ਅੱਗੇ ਜਾਵਾਂਗੇ, ਨਹੀਂ ਤਾਂ ਨਗਰਾਸੂ ਰੁਕ ਜਾਂਗੇ। ਤਕਰੀਬਨ 70 ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਆਪਾਂ ਪਹੁੰਚ ਗਏ ਜੀ ਦੇਵਪਰਯਾਗ, ਦੇਵਪਰਯਾਗ ਸੰਗਮ, ਜਿੱਥੇ ਦੋ ਨਦੀਆਂ ਇਕੱਠੀਆਂ ਹੁੰਦੀਆਂ, ਜਿਹਦਾ ਪਾਣੀ ਸਾਫ਼ ਹੈ, ਇਹ ਹੈਗੀ ਭਾਗੀਰਥੀ, ਤੇ ਜਿਹੜੀ ਇਹ ਵਾਲੀ ਹੈ ਥੋੜ੍ਹਾ ਮਿੱਟੀ ਰੰਗਾ ਪਾਣੀ ਹੈ, ਇਹ ਹੈਗੀ ਹੈ ਅਲਕਨੰਦਾ ਨਦੀ। ਜਿਹੜੀ ਅਲਕਨੰਦਾ ਨਦੀ ਹੈ, ਇਹ ਆਉਂਦੀ ਹੈ ਉੱਥੋਂ ਜਿੱਥੇ ਵਾਸੂਧਾਰਾ ਝਰਨਾ ਹੈ, ਉਹਦੇ ਉੱਪਰੋਂ ਆਉਂਦੀ ਹੈ। ਤੇ ਜਿਹੜੀ ਨੀਲੇ ਪਾਣੀ ਵਾਲੀ ਹੈ, ਇਹ ਆਉਂਦੀ ਹੈ ਇੱਧਰ ਗੰਗੋਤਰੀ ਤੋਂ ਆਉਂਦੀ ਹੈ। ਤੇ ਇੱਥੇ ਆ ਕੇ ਇਹਨਾਂ ਦਾ ਸੰਗਮ ਹੋ ਜਾਂਦਾ ਹੈ ਤੇ ਇਹ ਇੱਥੋਂ ਭਾਗੀਰਥੀ ਤੇ ਅਲਕਨੰਦਾ ਨਦੀ ਇਹ ਗੰਗਾ ਬਣ ਜਾਂਦੀ ਹੈ। ਤੇ ਇੱਥੇ ਆ ਗਏ ਆਪਾਂ ਤੇ ਬਾਕੀ ਚੱਲਦੇ ਆਂ ਤੇ ਅੱਗੇ ਹੁਣ ਆਪਾਂ ਰੁਕਾਂਗੇ ਕਿਤੇ ਚਾਹ ਚੂਹ ਪੀਣ। ਤਕਰੀਬਨ 1:30 ਵਜੇ ਹੋ ਗਈ ਜੀ ਆਪਣੀ ਲੰਚ ਬ੍ਰੇਕ, ਰੋਟੀ ਦੇ ਨਾਲ ਮੈਗੀ, ਨਾਲ ਸੋਹਣਾ ਜਿਹਾ ਵਿਊ। ਆਪਾਂ ਸ਼੍ਰੀਨਗਰ ਤੋਂ 5-10 ਕਿਲੋਮੀਟਰ ਅੱਗੇ ਆ ਗਏ, ਪਹੁੰਚਾਂਗੇ ਜੀ ਗੋਬਿੰਦ ਘਾਟ। ਤੇ ਬਾਕੀ ਜੱਸਾ ਜੀ ਬੈਠੇ ਨੇ ਇੱਧਰ। ਜੱਸਾ ਜੀ, ਚਾਹ ਚੂ ਪੀ ਲਈ? ਕੌਫੀ ਹੈ।
ਹੋਰ ਗੱਲਾਂ ਦੀਆਂ ਗੱਲਾਂ, ਸਭ ਤੋਂ ਜ਼ਿਆਦਾ ਸੁੱਤਾ ਜੱਸਾ ਹੈ। ਪਹਿਲਾਂ ਜਿੱਥੇ ਰਾਤੀ ਚਾਹ ਪੀਤੀ ਉੱਥੇ ਸੌਂ ਗਿਆ ਜੱਸਾ। ਤੇ ਥੱਕਿਆ ਹੋਇਆ ਬਾਈ। ਮੁੰਡੇ ਦੀ ਹਿੰਮਤ ਆ, ਕਹਿੰਦੇ ਹਜੂਰ ਸਾਹਿਬ ਤੋਂ ਆਇਆ, ਨਾਲ ਹੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਤੀ। ਇਹ ਜੀ ਮੋਟੀਵੇਸ਼ਨ ਹੋਣੀ ਚਾਹੀਦੀ ਹੈ, ਸਭ 'ਚ ਹੋਣੀ ਚਾਹੀਦੀ ਹੈ ਜੀ ਮੋਟੀਵੇਸ਼ਨ। ਤਕਰੀਬਨ 5-6 ਵਜੇ ਪਹੁੰਚਾਂਗੇ ਜੇ ਨਾ ਕਿਤੇ ਰੁਕੇ, ਤੇ ਰੈਸਟ ਤਾਂ ਲੈਣੀ ਓ ਪੈਣੀ ਹੈ। ਤੇ ਰੁਕਾਂਗੇ ਕਿਤੇ ਰਾਸਤੇ 'ਚ 5-10 ਮਿੰਟ ਲਈ। ਲੋ ਜੀ, ਇਹ ਸੋਹਣਾ ਜਿਹਾ ਵਿਊ ਗੁਰਦੁਆਰਾ ਨਗਰਾਸੂ, ਤੇ ਬੜੀ ਘੈਂਟ ਦ੍ਰਿਸ਼ ਹੁੰਦਾ ਹਰੇਕ ਵਾਰ। ਆਪਾਂ ਪਿਛਲੀ ਵਾਰ ਉਰੇ ਰੁਕੇ ਸੀ ਜਦ, ਇੱਥੇ ਬਹਿ ਕੇ ਸਵੇਰੇ ਸਵੇਰੇ ਚਾਹ ਪੀਦੀ ਸੀ। ਤੇ ਇਸ ਵਾਰ ਆਪਾਂ ਇੱਥੇ ਰੁਕਣਾ ਨਹੀਂ ਤੇ ਆਪਾਂ ਸਿੱਧਾ ਗੋਬਿੰਦ ਘਾਟ ਹੀ ਜਾਵਾਂਗੇ। ਤੇ ਇੱਥੇ ਵੀ ਤਿਆਰੀਆਂ ਜ਼ੋਰ ਸ਼ੋਰ ਨਾਲ ਚੱਲ ਰਹੀਆਂ, ਸੰਗਤਾਂ ਵੱਲੋਂ ਇਮਲੀ ਸਾਫ਼ ਕਰੀ ਜਾ ਰਹੀ ਹੈ। ਆਪਾਂ ਰੁਕਾਂਗੇ ਉਰੇ ਆ ਕੇ, ਮੇਬੀ ਸ਼ਾਇਦ ਜਦ ਉੱਪਰ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਆਵਾਂਗੇ ਤੇ ਇੱਕ ਦਿਨ ਉਰੇ ਜ਼ਰੂਰ ਰੁਕ ਕੇ ਜਾਵਾਂਗੇ। ਲੋ ਜੀ, ਇੱਥੇ ਵੀ ਸਜਾਵਟ ਪੂਰੀ ਕਰਤੀ ਤੇ ਸੋਫਿਆਂ ਨੂੰ ਧੁੱਪ ਲਵਾਈ ਜਾ ਰਹੀ ਹੈ। ਤੇ ਬਾਬਾ ਜੀ ਨੇ ਦੱਸਿਆ ਵੀ 22-23 ਤਰੀਕ ਨੂੰ ਸੰਗਤ ਪੂਰੀ ਐਨ ਕਹਿੰਦੇ ਉਰੇ ਇਕੱਠ ਹੋ ਜਾਣਾ ਪੂਰਾ ਸੰਗਤਾਂ ਦਾ, ਹੁੰਮ ਹੁਮਾ ਕੇ ਆਉਣਗੀਆਂ ਸੰਗਤਾਂ। ਤੇ 25 ਤਰੀਕ ਨੂੰ ਹੇਮਕੁੰਟ ਸਾਹਿਬ ਦੇ ਜਿਹੜੇ ਕਪਾਟ ਹੈ ਉਹ ਖੁੱਲ੍ਹਣੇ ਆ ਤੇ ਆਪਾਂ ਪਹੁੰਚ ਜਾਂਗੇ 24 ਨੂੰ ਮੇਬੀ, ਹਾਂਜੀ 24 ਨੂੰ ਪਹੁੰਚ ਜਾਵਾਂਗੇ। ਤੇ ਉੱਥੇ ਆਪਾਂ ਨੂੰ ਸ਼ਾਇਦ ਫੁੱਲਾਂ ਦੀ ਸੇਵਾ ਜਿਹੜੀ ਉਹ ਕਰਨ ਲਈ ਮਿਲ ਜਾਵੇ, ਇਸ ਲਈ ਆਪਾਂ ਪਹਿਲਾਂ ਆਏ ਸੀਗੇ। ਤੇ ਹੁਣ ਚੱਲਦੇ ਹਾਂ ਗੁਰਦੁਆਰਾ ਨਗਰਾਸੂ ਤੋਂ। ਲੋ ਜੀ, ਖਾਸੇ ਘੰਟਿਆਂ ਦੇ ਸਫ਼ਰ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੋਬਿੰਦ ਘਾਟ। ਇੱਥੇ ਤਿਆਰੀ ਹੈ ਜਿਹੜੀ ਫੁੱਲ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ, ਸਜਾਵਟ ਕਰਤੀ। ਇਸ ਵਾਰ ਆਹ ਜਿਹੜਾ ਨਵਾਂ ਗੇਟ ਹੈ ਇਹ ਬਣਾਇਆ ਹੋਇਆ ਤੇ ਕਾਫੀ ਮਾਹੌਲ ਜਿਹੜਾ ਵਧੀਆ ਹੈ, ਝੰਡੇ ਝੁੰਡੇ ਕਾਫੀ। ਚੱਲਦੇ ਹਾਂ ਆਪਾਂ ਅੰਦਰ, ਸਮਾਨ ਸਮੂਨ ਉਤਾਰ ਲਈਏ, ਮੁੰਡੇ ਲੱਗੇ ਹੋਏ ਆ ਸਮਾਨ ਉਤਾਰਨ। ਤੇ ਬਾਕੀ ਹਾਲਤ ਖਰਾਬ ਹੋ ਗਈ। ਬਦਰੀਨਾਥ ਜਾਣੇ ਵਾਲੀ ਸੰਗਤ ਕਾਫੀ ਸੀਗੀ ਤੇ ਉਹਦੇ ਕਰਕੇ ਟ੍ਰੈਫਿਕ ਥੋੜ੍ਹੀ ਰਾਸਤੇ 'ਚ ਮਿਲੀ ਸਾਨੂੰ, ਪਰ ਕੇਦਾਰਨਾਥ ਜਾਣੇ ਵਾਲੀ ਸੰਗਤ ਘੱਟ ਸੀ, ਇਸ ਕਰਕੇ ਜਾਮ ਥੋੜ੍ਹਾ ਘੱਟ ਹੀ ਸੀਗਾ। ਤੇ ਹੁਣ ਚੱਲਦੇ ਆਂ, ਨਹਾਉਂਦੇ ਆਂ ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆਂ। ਲੋ ਜੀ, ਨਹਾ ਧੋ ਕੇ ਤੇ ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਆਪਾਂ ਇੱਧਰ ਨੂੰ ਸੈਰ ਕਰਨ ਆਏ ਸੀ। ਤੇ ਗੁਰਦੁਆਰੇ ਦਾ ਦ੍ਰਿਸ਼ ਦੇਖੋ ਤੁਸੀਂ, ਗੋਬਿੰਦ ਘਾਟ ਕਿੰਨਾ ਸੋਹਣਾ ਲੱਗ ਰਿਹਾ, ਐਨ ਸਜਾਇਆ ਪਿਆ। ਤੇ ਦਰਬਾਰ ਸਾਹਿਬ ਬੰਦ ਹੋ ਗਿਆ ਸੀ, ਇਸ ਕਰਕੇ ਦਰਬਾਰ ਸਾਹਿਬ ਦੇ ਦਰਸ਼ਨ ਆਪਾਂ ਸਵੇਰੇ ਕਰਾਂਗੇ ਤੇ ਦਰਸ਼ਨ ਕਰਕੇ ਗੋਬਿੰਦ ਧਾਮ ਲਈ ਰਵਾਨਾ ਹੋਵਾਂਗੇ। ਤੇ ਅੱਜ ਆਪਾਂ ਤਕਰੀਬਨ ਰਾਤ ਨੂੰ ਚੱਲੇ ਸੀਗੇ ਆਪਾਂ 11 ਕੁ ਵਜੇ ਤੇ ਆਪਾਂ ਪਹੁੰਚ ਗਏ ਅੱਜ ਇੱਥੇ 7 ਕੁ ਵਜੇ ਪਹੁੰਚ ਗਏ ਸੀਗੇ ਤੇ 2 ਘੰਟੇ ਹੀ ਆਪਾਂ ਆਰਾਮ ਕੀਤਾ ਸੀ। ਤੇ ਕੱਲ੍ਹ ਨੂੰ ਆਪਾਂ ਆਪਣੀ ਜਿਹੜੀ ਟਰੈਕਿੰਗ ਹੈ, ਯਾਤਰਾ ਆਰੰਭ ਕਰਾਂਗੇ ਸਵੇਰੇ ਸਾਜਰੇ 8 ਜਾਂ 8:30, 9 ਵਜੇ। ਜਿਹੜਾ ਪਿੱਛੇ ਬਾਜ਼ਾਰ ਹੁੰਦਾ, ਉਹ ਵੀ ਅੱਜ ਸਮਾਨ ਬਹੁਤ ਸਾਰੇ ਜਿਹੜੇ ਲੋਕ ਉਰੇ ਵੇਚਣ ਆਉਂਦੇ ਆ, ਉਹਨਾਂ ਦਾ ਆਇਆ ਵਾ ਸੀ ਟਰੱਕ 'ਚ। ਤੇ ਠੀਕ ਹੈ, ਮਿਲਦੇ ਆ ਕੱਲ੍ਹ ਵਾਲੇ ਬਲੌਗ 'ਚ। ਤਦ ਤੱਕ ਬਾਏ, ਰੱਬ ਰਾਖਾ।